ਜਿੱਥੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਪੰਜਾਬੀ ਦੇ ਵਿੱਚ ਵੀ ਪਰਪੱਕ ਹੋਣ, ਉੱਥੇ ਨਾਲ ਹੀ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ, ਜਿਹੜੇ ਅੱਜ ਇੰਗਲਿਸ਼ ਇੱਕ ਗਲੋਬਲ ਲੈਂਗੁਏਜ ਬਣ ਚੁੱਕੀ ਹੈ, ਉਹ ਅੰਗਰੇਜ਼ੀ ਵੀ ਵਧੀਆ ਤਰੀਕੇ ਨਾਲ ਸਿੱਖਣ।
ਜਦੋਂ ਵੀ ਅਸੀਂ ਕਿਸੇ ਭਾਸ਼ਾ ਦੀ ਗੱਲ ਕਰਦੇ ਹਾਂ ਤੇ ਨੈਚੁਰਲੀ ਆਪਣੀ ਸ਼ਬਦਾਂ ਦੀ ਲੋੜ ਤਾਂ ਪੈਂਦੀ ਆ, ਵੋਕੈਬਲਰੀ ਬਹੁਤ ਜ਼ਰੂਰੀ ਹੁੰਦੀ ਆ।
आज का ये जो प्रोग्राम था, ये लॉन्च प्रोग्राम था। ਡਿਪਾਰਟਮੈਂਟ ਨੇ ਰੀਸੈਂਟਲੀ ਇੱਕ ਐਪ ਜਿਹੜੀ ਹੈ ਉਹ 9 ਟੂ 12 ਦੇ ਸਟੂਡੈਂਟਸ ਲਈ ਬਣਾਈ ਹੈ। ਅਧਿਆਪਕ ਵੀ 40 ਮਿੰਟ ਦੇ ਪੀਰੀਅਡ 'ਚ ਸ਼ਾਇਦ ਉਹ ਕੰਮ ਨਹੀਂ ਕਰ ਸਕਦਾ ਜੋ ਇਹ ਐਪ ਜਿਹੜੀ ਹੈ ਉਹਨਾਂ ਨੂੰ ਫੁੱਲ ਐਕਸੈਸ ਦੇ ਵਿੱਚ ਕੰਮ ਕਾਰਗਰ ਰਹੇਗੀ।
Honorable Shri Manish Sisodia ji, ex-Deputy Chief Minister and Education Minister, New Delhi. Honorable Sardar Harjot Singh Bains ji, Education Minister, Punjab. Respected Dr. Karamjit Singh, Vice Chancellor, GNDU. Member PTC, Shri Deepak Verma, CEO, English Helper Organization, ਅਤੇ ਇਸ ਆਡੀਟੋਰੀਅਮ ਵਿੱਚ ਉਪਲਬਧ ਸਾਰੇ ਦਿਲੋਂ ਸਵਾਗਤ ਕਰਦੀ ਹਾਂ ਜੀ। So it gives me great pleasure to stand before you on this exciting occasion, designed to strengthen the English language skills of 9 to 12 class students of 500 schools in the first phase. ये program दो digital modules by English Helper Organization, for which we express our gratitude to Shri to partner with us and provide tools and expertise to make this program possible. Thank you so much, sir.
ਕੀਤੀ ਗਈ ਹੈ ਔਰ ਬੱਚਿਆਂ ਨੂੰ ਕਿੰਨਾ ਕੁ ਸਮਾਂ ਲੱਗ ਜਾਏਗਾ ਇੰਗਲਿਸ਼ ਫਲੂਐਂਟ ਹੋਣ ਦਾ?
ਦੇਖੋ, ਅਸੀਂ ਇਹ ਮੰਨ ਕੇ ਚੱਲੀਏ ਕਿ ਕੋਈ ਵੀ ਜਿਹੜਾ ਅਸੀਂ ਨਵਾਂ ਕੋਈ ਪ੍ਰੋਗਰਾਮ ਸ਼ੁਰੂ ਕਰਦੇ ਹਾਂ, ਉਹਦੇ ਵਿੱਚ ਥੋੜਾ ਟਾਈਮ ਤਾਂ ਲੱਗਦਾ ਹੈ, ਹਨਾ? ਤੇ ਅਸੀਂ ਆਪਣੇ ਵੱਲੋਂ ਬੀਇੰਗ ਟੀਚਰਸ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਬੱਚਿਆਂ ਨੂੰ ਜਿੰਨੀ ਜਲਦੀ ਹੋ ਸਕਦਾ ਅਸੀਂ ਇਸ ਚੀਜ਼ ਦੇ ਨਾਲ, ਮਤਲਬ ਲੈਂਗੁਏਜ ਦੇ ਨਾਲ, ਉਹ ਤੇ ਬੀਇੰਗ ਇੰਗਲਿਸ਼ ਟੀਚਰਸ ਅਗਰ ਅਸੀਂ ਗੱਲ ਕਰੀਏ, ਅਸੀਂ ਡੇਲੀ ਆਪਣੇ ਕਲਾਸਰੂਮਸ ਦੇ ਵਿੱਚ we are using the language ਤੇ we will try our best ਕਿ ਜਿੰਨੀ ਜਲਦੀ ਹੋ ਸਕਦਾ ਬੱਚੇ ਇਸ ਚੀਜ਼ ਦੇ ਨਾਲ ਜਿਹੜਾ ਆ ਮਤਲਬ ਬਿਲਕੁਲ ਕਹਿ ਲਓ ਗੋ ਥਰੂ ਹੋ ਜਾਣ, ਯੂਜ਼ ਟੂ ਹੋ ਜਾਣ।
ਵੋਕੈਬਲਰੀ ਕਿੰਨੀ ਕੁ ਜ਼ਰੂਰੀ ਰਹੇਗੀ ਔਰ ਗ੍ਰਾਮਰ ਕਿੰਨੀ ਕੁ ਜ਼ਰੂਰੀ?
Vocabulary, when we talk about a language, ਜਦੋਂ ਵੀ ਅਸੀਂ ਕਿਸੇ ਭਾਸ਼ਾ ਦੀ ਗੱਲ ਕਰਦੇ ਹਾਂ ਤੇ ਨੈਚੁਰਲੀ ਆਪਣੀ ਸ਼ਬਦਾਂ ਦੀ ਲੋੜ ਤਾਂ ਪੈਂਦੀ ਆ, ਵੋਕੈਬਲਰੀ ਬਹੁਤ ਜ਼ਰੂਰੀ ਹੁੰਦੀ ਆ ਤੇ ਵੋਕੈਬਲਰੀ ਜਿਹੜੀ ਆ ਉਹ ਵੀ ਇਸੇ ਹੀ ਪ੍ਰੋਗਰਾਮ ਦਾ ਪਾਰਟ ਆ। ਇਹਦੇ ਵਿੱਚ ਵੋਕੈਬਲਰੀ ਵੀ ਹੋਏਗੀ, ਪ੍ਰੋਨਾਂਸੀਏਸ਼ਨ ਵੀ ਹੋਏਗੀ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾਲ ਨਾਲ ਚੱਲਣਗੀਆਂ ਤੇ I think this will definitely help our students to learn English in a better way.
Seminar था, मंत्री साहब भी पहुंचे थे, क्या सेमिनार का मुख्य कारण रहेगा?
मेरा नाम नवदीप कौर गिल, मैं principal Government Girls Senior Secondary School Nawankot में बतौर प्रिंसिपल काम कर रही हूँ। आज का ये जो प्रोग्राम था, ये लॉन्च प्रोग्राम था। ਡਿਪਾਰਟਮੈਂਟ ਨੇ ਰੀਸੈਂਟਲੀ ਇੱਕ ਐਪ ਜਿਹੜੀ ਹੈ ਉਹ 9 ਟੂ 12 ਦੇ ਸਟੂਡੈਂਟਸ ਲਈ ਬਣਾਈ ਹੈ।
ਔਰ 9ਵੀਂ ਤੋਂ 12ਵੀਂ ਦੇ ਜਿਹੜੇ ਬੱਚੇ ਨੇ, ਉਹਨਾਂ ਦੀ ਇੰਗਲਿਸ਼ ਸਬਜੈਕਟ ਦੇ ਉੱਤੇ ਮਾਸਟਰੀ ਕਰਨ ਵਾਸਤੇ, ਉਹਨਾਂ ਦੇ ਰੀਡਿੰਗ ਸਕਿੱਲਸ ਨੂੰ ਡਿਵੈਲਪ ਕਰਨ ਵਾਸਤੇ, ਲਿਸਨਿੰਗ ਸਕਿੱਲਸ ਨੂੰ ਡਿਵੈਲਪ ਕਰਨ ਵਾਸਤੇ, ਪ੍ਰੋਨਾਂਸੀਏਸ਼ਨ ਨੂੰ ਠੀਕ ਕਰਨ ਵਾਸਤੇ, ਇਹਨਾਂ ਤਿੰਨਾਂ ਚੀਜ਼ਾਂ ਵਾਸਤੇ ਇੱਕ ਐਪ ਨੂੰ ਜਿਹੜਾ ਹੈ ਉਹ ਲਾਂਚ ਕੀਤਾ ਗਿਆ ਹੈ। ਮੰਤਰੀ ਸਾਹਿਬ ਨੇ, ਸਿਸੋਦੀਆ ਸਾਹਿਬ ਜੀ ਨੇ ਇਸ ਐਪ ਨੂੰ ਅੱਜ ਲਾਂਚ ਕੀਤਾ ਹੈ। ਫੀਲਡ ਵਿੱਚ ਅੱਜ ਇਹ ਜਾਏਗੀ। ਬੱਚਿਆਂ ਲਈ ਬੜੀ ਹੈਂਡੀ ਐਪ ਹੈ। ਉਹਨਾਂ ਦੇ ਫੋਨਸ ਵਿੱਚ ਇਹ ਆਪਰੇਟਿੰਗ ਸਿਸਟਮ ਸਾਰਿਆਂ 'ਚ ਕੰਮ ਕਰ ਰਹੀ ਹੈ, iOS ਵਿੱਚ ਵੀ ਤੇ ਐਂਡਰੋਇਡ ਵਿੱਚ ਵੀ। ਤੇ ਬੱਚੇ ਆਪਣੇ ID ਦੇ ਨਾਲ ਇਹਨੂੰ ਐਕਸੈਸ ਕਰਨਗੇ। ਉਹਨਾਂ ਦੀ ਆਪਣੀ ਲਿਮਿਟੇਸ਼ਨਸ ਹੈ ਟਾਈਮ ਦੀ, ਉਹ ਚਾਹਣ 2 ਘੰਟੇ ਲਗਾ ਲੈਣ, 4 ਘੰਟੇ ਲਗਾ ਲੈਣ, 6 ਘੰਟੇ ਲਗਾ ਲੈਣ। ਉਹਨਾਂ ਦੀ ਸੈਲਫ ਇੰਪਰੂਵਮੈਂਟ ਐਪ ਹੈ ਬੇਸਿਕਲੀ ਇਹ।
ਜੀ, ਕਿੰਨਾ ਕੁ ਫਾਇਦਾ ਹੋਵੇਗਾ ਬੱਚਿਆਂ ਨੂੰ ਇਹਦਾ?
ਡੈਫੀਨੇਟਲੀ ਸਬਜੈਕਟ ਇੰਗਲਿਸ਼ ਦੇ ਲਈ ਤੇ ਉਹਨਾਂ ਨੂੰ ਬਹੁਤ ਹੀ ਫਾਇਦੇਮੰਦ ਹੈ, ਕਿਉਂਕਿ ਟੀਚਰ ਵੀ, ਅਧਿਆਪਕ ਵੀ 40 ਮਿੰਟ ਦੇ ਪੀਰੀਅਡ 'ਚ ਸ਼ਾਇਦ ਉਹ ਕੰਮ ਨਹੀਂ ਕਰ ਸਕਦਾ ਜੋ ਇਹ ਐਪ ਜਿਹੜੀ ਹੈ ਉਹਨਾਂ ਨੂੰ ਫੁੱਲ ਐਕਸੈਸ ਦੇ ਵਿੱਚ ਕੰਮ ਕਾਰਗਰ ਰਹੇਗੀ।
Program basically based on English language, English vocabulary, English grammar, ਬੱਚਾ ਕਿਵੇਂ ਇੰਗਲਿਸ਼ ਨੂੰ ਪ੍ਰੋਨਾਂਸ ਕਰੇਗਾ, ਉਹ ਕਿਵੇਂ ਉਹਨੂੰ ਲਿਖੇਗਾ, ਉਹ ਟੋਟਲ ਪੂਰੀ ਇੱਕ ਐਪ ਹੈ ਸਾਡੇ ਕੋਲ ਇੰਗਲਿਸ਼ ਦੀ। ਉਹ ਐਪ ਦੀ ਅੱਜ ਇਨੋਗ੍ਰੇਸ਼ਨ ਜਿਹੜੇ ਸਾਡੇ ਸਿਸੋਦੀਆ ਸਰ ਤੇ ਨਾਲ ਸਾਡੇ EM sir ਜਿਹੜੇ ਉਹ ਕਰਕੇ ਗਏ ਨੇ ਇਸ ਪ੍ਰੋਗਰਾਮ ਬਾਰੇ। ਇਹ ਪ੍ਰੋਗਰਾਮ ਹਰ ਜਿਹੜੇ ਸਾਡੇ ਸਕੂਲ ਨੇ, ਪਹਿਲਾਂ ਅਸੀਂ ਟੋਟਲ ਇੰਡੀਆ 'ਚ।
ਕਿਹੜੇ ਸਕੂਲ ਨੇ ਜੀ? ਗਵਰਨਮੈਂਟ ਸਕੂਲ ਦੇ ਬੱਚੇ ਹੈ, ਕਿਹੜੇ ਸਕੂਲ ਦੇ ਬੱਚੇ?
ਯੈਸ, ਗਵਰਨਮੈਂਟ ਸਕੂਲ ਦੇ ਸਾਰੇ ਬੱਚੇ ਨੇ। ਪੰਜਾਬ ਦੇ ਕੁੱਲ 500 ਸਕੂਲ ਜਿਹੜੇ ਨੇ, ਇਹਦੇ 'ਚ ਫਸਟ ਜਿਹੜੇ ਨੇ ਉਹ ਇੱਕ ਪਾਇਲਟ ਦੀ ਤਰ੍ਹਾਂ ਅਸੀਂ ਲੈ ਰਹੇ ਹਾਂ। ਇਹ 500 ਸਕੂਲਾਂ ਦੇ ਜਿਹੜੇ 9ਵੀਂ ਤੋਂ 12ਵੀਂ ਕਲਾਸ ਤੱਕ ਦੇ ਜਿਹੜੇ ਸਟੂਡੈਂਟ ਨੇ, ਉਹ ਇਸ ਲੈਂਗੁਏਜ ਨੂੰ ਇੱਥੇ ਕੰਮ ਕਰਨਗੇ।
ਥੋੜਾ ਪਿੱਛੇ ਕਰੋ ਕੈਮਰਾ, ਕਿਹਦਾ ਸਿਰ ਤੇ ਨਾ।
ਤੇ ਜਿਹੜੇ ਅੰਮ੍ਰਿਤਸਰ ਦੀ ਅਸੀਂ ਗੱਲ ਕਰੀਏ ਤੇ ਅੰਮ੍ਰਿਤਸਰ ਦੇ ਸਾਡੇ 49 ਜਿਹੜੇ ਸਕੂਲ ਵਿੱਚ ਸੀਨੀਅਰ ਸੈਕੰਡਰੀ ਜਿਹੜੇ ਸਕੂਲ ਨੇ, ਉਹ ਇਹਦੇ ਵਿੱਚ ਲਿੱਤੇ ਗਏ ਨੇ, ਜਿਹੜੇ ਇਹਦੇ ਲਈ ਕੰਮ ਕਰ ਰਹੇ ਨੇ। ਬੱਚਿਆਂ ਨੂੰ ਜਿਹੜੀ ਪ੍ਰੋਜੈਕਟਰਸ ਦੇ ਥਰੂ ਤੇ ਉਹਨਾਂ ਦੇ ਮੋਬਾਈਲਸ ਦੇ ਥਰੂ ਜਿਹੜੀ ਐਪ ਹੈ ਉਹ ਡਾਊਨਲੋਡ ਕਰਾ ਦਿੱਤੀ ਗਈ ਹੈ ਤੇ ਇਹਦੇ ਜਿਹੜੇ ਬੜੇ ਹੀ ਪੋਜ਼ੀਟਿਵ ਜਿਹੜੇ ਰਿਜ਼ਲਟ ਸਾਡੇ ਕੋਲ ਸਾਹਮਣੇ ਆ ਰਹੇ ਨੇ ਤੇ ਬੱਚਿਆਂ ਦੀ ਪ੍ਰੋਨਾਂਸੀਏਸ਼ਨ ਜਿਹੜੀ ਹੈ ਉਹ ਅੱਛੀ ਹੋ ਰਹੀ ਹੈ, ਵਿਦ ਗ੍ਰਾਮੈਟਿਕਲੀ ਵੀ ਬੱਚੇ ਫਿੱਟ ਹੋ ਰਹੇ ਨੇ ਜੀ।
ਮੈਮ, ਤੁਹਾਡੀ ਟ੍ਰੇਨਿੰਗ ਹੋਈ ਹੈ ਐਜ਼ ਅ ਇੰਗਲਿਸ਼ ਟੀਚਰ, ਤੁਸੀਂ ਬੱਚਿਆਂ ਨੂੰ ਸਿਖਾਉਣ ਜਾ ਰਹੇ ਹੋ, ਕਿਹੋ ਜਿਹਾ ਅਨੁਭਵ ਰਿਹਾ ਤੇ ਕੀ ਕਹਿਣਾ?
ਜੀ। ਐਕਸਪੀਰੀਅੰਸ ਬਹੁਤ ਹੀ ਵਧੀਆ ਸੀਗਾ, ਠੀਕ ਹੈ। ਅਸੀਂ ਆਲਰੇਡੀ ਬਹੁਤ ਸਾਰੀਆਂ ਇਵੇਂ ਦੇ ਪ੍ਰੋਗਰਾਮਸ ਉੱਤੇ ਆਲਰੇਡੀ ਕੰਮ ਕਰ ਰਹੇ ਹਾਂ ਤੇ ਇਹ ਵੀ ਸਾਡੇ ਲਈ ਕੁਝ ਡਿਫਰੈਂਟ ਤੇ ਨਹੀਂ ਹੈ, ਬਟ ਆਬਵੀਅਸਲੀ ਇਹ ਕਿ ਬੱਚਿਆਂ ਦੇ ਲਈ ਆਬਵੀਅਸਲੀ ਜਿਵੇਂ ਅਸੀਂ ਹੁਣੇ ਸਿਸੋਦੀਆ ਸਰ ਨੇ ਵੀ ਗੱਲ ਕੀਤੀ ਕਿ ਜਿਹੜੀ ਲੈਂਗੁਏਜ ਹੈ ਇੰਗਲਿਸ਼ ਹੈ, ਇਹਦੀ ਬਹੁਤ ਇੰਪੋਰਟੈਂਸ ਹੈ ਤੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਅਸੀਂ ਇਸ ਚੀਜ਼ ਲਈ ਇੰਟਰਨੈਸ਼ਨਲ ਲੈਂਗੁਏਜ ਦੇ ਲਈ ਰੈਡੀ ਕਰਨਾ ਚਾਹੁੰਦੇ ਹਾਂ ਤੇ ਜਿਹਦੇ ਲਈ ਇਵਨ ਸਾਡਾ ਵੀ ਅਨੁਭਵ ਬਹੁਤ ਵਧੀਆ ਐਜ਼ ਅ ਟੀਚਰ ਜਿਹੜੀ ਅਸੀਂ ਟ੍ਰੇਨਿੰਗ ਲਈ ਹੈ।
ਠੀਕ ਹੈ, ਠੀਕ ਹੈ, thank you ma'am.
ਹਾਂਜੀ।
ਇੱਕ ਨਵਾਂ ਜਿਹੜਾ ਅਭਿਆਨ ਹੈ ਇੰਗਲਿਸ਼ ਐਜ, ਉਹ ਸ਼ੁਰੂ ਕੀਤਾ ਗਿਆ, ਜਿੱਥੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਪੰਜਾਬੀ ਦੇ ਵਿੱਚ ਵੀ ਪਰਪੱਕ ਹੋਣ, ਉੱਥੇ ਨਾਲ ਹੀ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ, ਕਿਉਂਕਿ ਅੱਜ ਇੰਗਲਿਸ਼ ਇੱਕ ਗਲੋਬਲ ਲੈਂਗੁਏਜ ਬਣ ਚੁੱਕੀ ਹੈ, ਉਹ ਅੰਗਰੇਜ਼ੀ ਵੀ ਵਧੀਆ ਤਰੀਕੇ ਨਾਲ ਸਿੱਖਣ, ਬੋਲ ਸਕਣ, ਇੱਕ ਚੰਗੇ ਕਮਿਊਨੀਕੇਟਰ ਬਣਨ। ਕਿਉਂਕਿ ਅੱਜ ਦੁਨੀਆ ਦੇ ਜਿੰਨੇ ਵੀ ਸਰਵੇਜ਼ ਹੋਏ, ਉਹਦੇ 'ਚ ਇਹ ਦੇਖਿਆ ਕਿ ਜਿਸ ਬੰਦੇ ਨੂੰ ਅੰਗਰੇਜ਼ੀ ਆਉਂਦੀ ਹੈ, ਉਹਨੂੰ ਆਪਣੇ ਨਾਲ ਦੇ ਤੋਂ ਵੱਧ ਤਨਖਾਹ ਮਿਲਦੀ ਹੈ, ਵਧੀਆ ਬਿਜ਼ਨਸ ਓਪਰਚੁਨਿਟੀਜ਼ ਮਿਲਦੀਆਂ, ਇੰਪਲੋਇਮੈਂਟ ਓਪਰਚੁਨਿਟੀਜ਼ ਮਿਲਦੀਆਂ।
ਤਾਂ 3 ਲੱਖ ਬੱਚੇ ਜੋ 9ਵੀਂ ਤੋਂ ਲੈ ਕੇ 12ਵੀਂ ਤੱਕ ਪੜ੍ਹ ਰਹੇ ਨੇ 500 ਸਕੂਲਾਂ ਦੇ ਵਿੱਚ, ਅਸੀਂ ਉਹਨਾਂ ਨੂੰ in first phase with the help of ਇੱਕ ਇੰਗਲਿਸ਼ ਹੈਲਪਰ, ਇੱਕ ਐਨਜੀਓ ਹੈ, ਉਹਦੇ ਨਾਲ ਮਿਲ ਕੇ ਸਾਡੇ ਜਿਹੜੇ ਟੀਚਰਸ ਹੈ, 2000 ਅੰਗਰੇਜ਼ੀ ਲੈਕਚਰਰਸ ਦੀ ਜਿਹੜੀ ਹੈ ਟ੍ਰੇਨਿੰਗ ਹੋਊਗੀ ਤੇ ਅਸੀਂ ਆਪਣੇ ਬੱਚਿਆਂ ਨੂੰ ਕਿਵੇਂ ਇੱਕ ਵਧੀਆ ਕਮਿਊਨੀਕੇਟਰ ਬਣਨਾ, ਕਿਵੇਂ ਆਪਣੀ ਗੱਲ ਕੌਨਫੀਡੈਂਸ ਦੇ ਨਾਲ, ਵਿਸ਼ਵਾਸ ਦੇ ਨਾਲ ਜਿਹੜੀ ਹੈ ਅੰਗਰੇਜ਼ੀ 'ਚ ਰੱਖਣੀ ਹੈ, ਉਹ ਜਿਹੜਾ ਹੈ ਉਸ ਦੇ ਉੱਤੇ ਅੱਜ ਇਹ ਪ੍ਰੋਗਰਾਮ ਲਾਂਚ ਕੀਤਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ। ਤੇ ਮੈਂ ਸਮਝਦਾ ਇਸ ਦੇ ਨਾਲ ਸਾਡੇ ਬੱਚਿਆਂ ਨੂੰ ਉਹਨਾਂ ਦੇ ਲਈ ਭਵਿੱਖ ਦੇ ਵਿੱਚ ਹੋਰ ਬਹੁਤ ਸਾਰੀ ਓਪਰਚੁਨਿਟੀਜ਼ ਖੁੱਲ੍ਹਣਗੀਆਂ। ਧੰਨਵਾਦ।